ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ YouTube channel Singh dairy farm Tarn Taran ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾਉਣ ਆਪਾਂ ਪਹੁੰਚੇ ਹਾਂ, ਐਡਰੈਸ ਇੱਕ ਵਾਰੀ ਵੀਰ ਦਾ ਜਰੂਰ ਕਨਫਰਮ ਕਰ ਲਿਓ। ਪਿੰਡ ਦੋਸਤੋ ਵੀਰ ਦਾ ਝਮਕੇ, ਤਹਿਸੀਲ ਤੇ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਭਾਜੀ ਉਹਨਾਂ ਦਾ ਨਾਮ ਪ੍ਰਤਾਪ ਸਿੰਘ ਸ਼ਾਹ, ਜਿਨ੍ਹਾਂ ਦੇ ਫਾਰਮ ਤੇ ਅੱਜ ਆਪਾਂ ਵੀਡੀਓ ਬਣਾਉਣ ਪਹੁੰਚੇ ਹਾਂ। ਅੱਜ ਦੀ ਵੀਡੀਓ ਦੇ ਵਿੱਚ ਦੋਸਤੋ ਤੁਹਾਨੂੰ 6 ਨਗ ਮੱਝਾਂ ਦੇ ਵਿੱਚ ਦਿਖਾਵਾਂਗੇ ਤੇ 6 ਹੀ ਮੱਝਾਂ ਦੋਸਤੋ ਜਿਹੜੀਆਂ ਸੂਈਆਂ ਸਵਾਈਆਂ ਹੋਣਗੀਆਂ ਜੀ। ਇਹਨਾਂ ਪਸ਼ੂਆਂ ਦੀ ਡਿਟੇਲ ਸਾਰੀ ਆਪਾਂ ਵੀਰ ਦੇ ਕੋਲੋਂ ਪੁੱਛ ਕੇ ਤੁਹਾਡੇ ਨਾਲ ਸਾਂਝੀ ਕਰ ਲਾਂਗੇ। ਉਸ ਤੋਂ ਪਹਿਲਾਂ ਦੋਸਤੋ ਬੇਨਤੀ ਆ, ਪਸ਼ੂ ਖਰੀਦਣ ਤੋਂ ਪਹਿਲਾਂ ਤਸੱਲੀ ਜਿਹੜੀ ਕਰਨੀ ਆ, ਪਸ਼ੂ ਦੀ ਨਿਰਖ ਪਰਖ ਜਿਹੜੀ ਦੋਸਤੋ ਕਰਨੀ, ਉਹ ਤੁਸੀਂ ਆਪ ਆ ਕੇ ਕਰਨੀ ਹੁੰਦੀ ਆ। ਆਪਣਾ ਹੱਕ ਸਮਝ ਕੇ, ਆਪਣਾ ਫਰਜ਼ ਸਮਝ ਕੇ ਤਸੱਲੀ ਕਰਕੇ ਪਸ਼ੂ ਖਰੀਦਿਆ ਕਰੋ। ਆਓ ਵੀਰ ਨਾਲ ਗੱਲਬਾਤ ਕਰਦੇ ਹਾਂ, ਡਿਟੇਲ ਸਾਰੀ ਪੁੱਛਦੇ ਹਾਂ ਵੀਰ ਦੇ ਕੋਲੋਂ, ਵੀਡੀਓ ਐਂਡ ਤੱਕ ਜਰੂਰ ਵੇਖਿਓ ਜੀ। ਹਾਂਜੀ ਦੋਸਤੋ, ਇਹਨਾਂ ਮੱਝਾਂ ਦੇ ਰੇਟ ਹੋਣਗੇ ਜੀ 47,000 ਤੋਂ ਲੈ ਕੇ ਤੇ 58,000 ਰੁਪਏ ਤੱਕ ਰੇਟ ਇਹਨਾਂ ਦੇ ਹੋਣਗੇ। ਤੇ ਦੁੱਧ ਦੋਸਤੋ ਕੋਈ ਸਾਰੀਆਂ ਮੱਝਾਂ ਥੱਲੇ ਕੋਈ ਹਿਸਾਬ ਲਾ ਲਓ ਵੀ 8, 9, 10 ਦੇ ਲਾਗੇ ਬੰਨੇ ਹੋਊਗਾ ਜੀ ਤਕਰੀਬਨ। ਜਿਹੜੀ ਡਿਟੇਲ ਹੈ ਆਪਾਂ ਸਾਰੀ ਵੀਰ ਵਰਿਆਮ ਦੇ ਕੋਲੋਂ ਪੁੱਛ ਕੇ ਤੁਹਾਡੇ ਨਾਲ ਸਾਂਝੀ ਕਰ ਲਾਂਗੇ। ਕੱਲੀ ਕੱਲੀ ਮੱਝ ਦਾ ਰੇਟ, ਦੁੱਧ ਕਿੰਨਾ ਤੇ ਇਹਨੂੰ ਗਾਂ ਗੱਭਣ ਹੋਈ ਨੂੰ ਕਿੰਨਾ ਕਿੰਨਾ ਟਾਈਮ ਹੋ ਗਿਆ, ਪੂਰੀ ਡਿਟੇਲ ਦੱਸਾਂਗੇ ਵੀਰ ਹੋਣੀ। ਤੁਸੀਂ ਦੋਸਤੋ ਵੀਡੀਓ ਬੜੇ ਧਿਆਨ ਨਾਲ ਐਂਡ ਤੱਕ ਜਰੂਰ ਵੇਖਿਓ ਜੀ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ ਮਹਾਰਾਜ।
ਹੋਰ ਬਾਈ ਠੀਕ ਠਾਕ?
ਵਧੀਆ ਜੀ, ਚੜ੍ਹਦੀ ਕਲਾ ਜੀ।
ਚੱਲੀ ਜਾਂਦਾ ਵਧੀਆ ਕੰਮ ਕਾਰ?
ਹਾਂਜੀ ਹਾਂਜੀ, ਚੱਲੀ ਜਾਂਦਾ ਜੀ।
ਪਹਿਲੀ ਆਪਾਂ ਜਿਹੜੀ ਵੀਡੀਓ ਪਾਈ ਪਹੂ ਵੇਖੇ ਸਾਰੇ?
ਵੇਖ ਗਿਆ ਜੀ ਮਾਲ ਸਾਰਾ, ਮਾਲ ਤੇ ਭਾਈ ਲੱਭਣ ਨਹੀਂ ਡਿਆ, ਭੈਣ ਭਰਾ ਆਈ ਜਾਂਦੇ ਆ, ਘਰੇ ਵੀ ਵਿਜ਼ਿਟ ਕਰੀ ਜਾਂਦੇ ਆ, ਪਰ ਗੱਲ ਇਹ ਆਪਾਂ ਤੇ ਇਹ ਗੱਲਾਂ ਨੇ ਫੋਨ ਕਰਕੇ ਉਹ ਮਾਲ ਜਦੋਂ ਹੋਵੇ ਨਾ ਘਰੇ ਫਿਰ ਭੈਣ ਭਰਾ ਖਰਾਬ ਹੁੰਦਾ।
ਠੀਕ ਹੈ ਜੀ। ਠੀਕ ਹੈ, ਅੱਜ ਫੇਰ ਇੱਕ ਨੀਲੀ ਰਾਵੀ ਦਾ ਪੀਸ ਲਿਆਂਦਾ ਚੁਣ ਕੇ, ਪਿਓਰ ਨੀਲੀ ਰਾਵੀ ਹੈ ਨਾ।
ਹਾਂਜੀ, ਇੱਕ ਨੀਲੀ ਰਾਵੀ ਜੀ ਆਈ ਤੇ ਪੰਜ ਦੂਜੀਆਂ, ਬਾਕੀ ਜਿੰਨੀਆਂ ਜਿੰਨੇ ਚਿਰ ਦੀਆਂ ਕੋਈ ਬਣੀ ਆ ਘਰ ਵਾਲਿਆਂ ਦੇ ਕਹਿਣ ਮੁਤਾਬਕ ਜਿੰਨਾ ਜਿੰਨਾ ਦੁੱਧ ਆਪਾਂ ਸਾਰੀ ਡਿਟੇਲ ਦੇ ਦੇਣੀ ਆ।
ਹਾਂਜੀ ਠੀਕ ਹੈ ਜੀ।
ਤੇ ਭਾਅ ਦੀ ਗੱਲ ਕਰੀਏ ਤੇ 50 ਅੰਦਰ ਦੇ ਵੀ ਆ ਤੇ ਬਾਹਰ ਦੇ ਵੀ।
ਬਾਹਰ ਦੇ ਵੀ ਹੈ ਨਾ। ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਵੀਡੀਓ ਸ਼ੁਰੂ ਕਰਨ ਤੋਂ ਪਹਿਲੇ ਕਰੀਏ ਆਪਣਾ ਐਡਰੈਸ ਬੋਲ ਦਿਓ।
ਐਡਰੈਸ ਆਪਣਾ ਜੀ ਪਿੰਡ ਝਾਮਕੇ ਖੁਰਦ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਵੀ ਤਰਨਤਾਰਨ।
ਹਾਂਜੀ ਹਾਂਜੀ ਠੀਕ ਹੈ ਜੀ।
ਨਾਮ ਹੈਗਾ ਜੀ ਪ੍ਰਤਾਪ ਸਿੰਘ ਸ਼ਾਹ। ਫੋਨ ਨੰਬਰ ਜੇ 6284441127, 6284441127।
ਠੀਕ ਹੈ ਜੀ।
ਜ਼ਰੂਰੀ ਬੇਨਤੀ ਇਹ ਆ ਵੀ ਕੋਈ ਵੀ ਡੰਗਰ ਕਿਸੇ ਭੈਣ ਭਰਾ ਨੇ ਲੈਣਾ ਤੇ ਵੀਡੀਓ ਸ਼ੁਰੂ ਤੋਂ ਲੈ ਕੇ ਐਂਡ ਤੱਕ ਵੇਖੋ, ਪਰਿਵਾਰ ਦੇ ਵਿੱਚ ਬਹਿ ਕੇ, ਫਿਰ ਆਪਾਂ ਨੂੰ ਸਾਈ ਬਿਆਨਾ ਪਾਓ, ਘਰੇ ਆ ਕੇ ਆਪ ਤਸੱਲੀ ਕਰਕੇ।
ਹਾਂਜੀ ਹਾਂਜੀ ਠੀਕ ਹੈ ਜੀ। ਠੀਕ ਹੈ ਜੀ।
ਹਾਂ।
ਸ਼ੁਰੂ ਕਰੀਏ ਵੀਰੇ ਇਸ ਮੱਝ ਤੋਂ ਪਹਿਲਾਂ ਦੱਸੀਏ ਡਿਟੇਲ ਆਪਾਂ ਵੀਰਾਂ ਨੂੰ, ਇਹ ਜਿਹੜੀ ਮੱਝ ਹੈ ਕਿੰਨਵਾਂ ਸੂਆ ਸੂਈ ਹੈ?
ਇਹ ਭਾਜੀ ਘਰ ਵਾਲਿਆਂ ਦੇ ਕਹਿਣ ਮੁਤਾਬਕ ਸੂਆ ਪਹਿਲਾ,
ਹਾਂਜੀ, ਪਹਿਲਾ ਸੂਆ ਝੋਟੀ ਸਹੀ ਹੈ ਨਾ।
ਬਾਕੀ ਭੈਣ ਭਰਾਵਾਂ ਦੇ ਗਾੜੀ ਆ।
ਠੀਕ ਹੈ ਜੀ।
ਤੇ ਇਹਨੂੰ ਸੂਈ ਨੂੰ ਇਹ ਜੇ 3.5 ਮਹੀਨੇ ਤਿੰਨ ਤੇ ਬਣੀ ਸੌਰੀ ਨੂੰ 20-25 ਦਿਨ ਮਹੀਨਾ।
ਅੱਛਾ ਜੀ, 20 ਤੋਂ 25 ਦਿਨ ਦਾ ਟਾਈਮ, ਯਾਨੀ ਕਿ 30 ਦਿਨ ਦਾ ਮੰਨ ਕੇ ਚੱਲਦੇ ਮਹੀਨੇ ਦਾ ਹੈ।
ਹਾਂਜੀ, ਤੇ ਦੁੱਧ 8 ਲੀਟਰ ਜੇ ਕੋਈ 7 ਕਰਕੇ ਆਪਣੇ ਨਾਲ ਸੌਦਾ ਕਰ ਲੇ।
ਠੀਕ ਹੈ ਜੀ।
M29 ਦੀ ਝੋਟੀ ਏ, ਮੋਹਰਾਂ ਦੀ ਪਿਓਰ ਕਾਲੀ ਸਾਰੀ।
ਐਮ 29 ਸੀਮਨ ਦੀ ਹੈ ਨਾ। ਠੀਕ ਹੈ ਜੀ।
ਹਾਂਜੀ ਹਾਂਜੀ, ਬੱਚਾ ਨਹੀਂ ਹੈਗਾ, ਮਿਲਦੀ ਭੜੇ ਤੇ।
ਇਹਦਾ ਕੀ ਇਹਦਾ ਮੁੱਲ ਰਹੂਗਾ?
ਇਹਦਾ ਮੁੱਲ ਜੀ ਕਰ ਦਈਏ 5.60 ਚ।
ਕੋਈ ਗੱਲ ਨਹੀਂ, ਕਰ ਦਿਓ, ਕਰ ਦਿਓ।
ਹਾਂਜੀ,
ਅੱਜ ਤੁਹਾਡੇ ਤੇ ਹੀ ਡਿਪੈਂਡ ਕਰਦਾ।
55 ਚ ਕਰਾਂਗੇ ਜੀ ਪਹੁੰਚ।
55 ਚ ਪਹੁੰਚ ਹੋਊਗੀ ਜੀ 100 ਕਿਲੋਮੀਟਰ ਦੀ।
ਹਾਂਜੀ ਹਾਂ, ਕਿ ਹੋਰ ਕਰਨਾ ਨਹੀਂ, ਏਰੀਆ ਨਹੀਂ ਵਧਾਉਣਾ, ਏਰੀਆ ਉਨਾ ਹੀ ਰੱਖਾਂਗੇ, ਰੇਟ ਘਟਾ ਦਿੰਨੇ ਹੋਰ ਤੇ ਰੇਟ ਲੈਸ ਕਰ ਦਿੰਨੇ।
ਇਹ ਵਧਾਉਣਾ ਏਰੀਆ 'ਚ, ਰੇਟ ਘਟਾ ਦਿੰਦੇ ਨਾ। ਹਾਂਜੀ, ਕਰੋ ਦੱਸੀ ਕਿੰਨਾ ਕਰਨਾ ਜੀ।
ਇਹਦੀ ਭਾਜੀ 53,000 ਦੇ ਵਿੱਚ ਪਹੁੰਚ ਹੋਊਗੀ।
53,000 ਦੇ ਵਿੱਚ 100 ਕਿਲੋਮੀਟਰ ਦੀ ਪਹੁੰਚ।
ਹਾਂ, ਜੇ ਕੋਈ ਉਦਾਂ ਖੜੇ ਤੇ 50,000 ਪੂਰੇ, ਇਹਦੇ 100 ਰੁਪਈਆ ਇੱਕ ਛੋੜ ਹੋਣੀ ਕਸਾਈ ਕਰਨ ਵਾਲਾ ਫੋਨ ਨਾਲ।
ਜੇ ਕੋਈ ਵੀਰ ਗੱਡੀ ਆਪਦੀ ਲਵੇ ਫਿਰ 50,000, 100 ਰੁਪਇਆ। ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ ਹਾਂਜੀ।
ਗੱਲ ਦੋਸਤੋ ਵਧੀਆ ਕਹਿਤੀ ਵੀਰ ਨੇ।
ਨਹੀਂ ਜੀ, ਆਪਾਂ ਰੇਟ ਉਹ ਕਰ ਦੇਣੇ ਆ ਸਿਰ ਖਪਾਈ ਵਾਲੇ ਨਹੀਂ।
53,000 ਰੁਪਏ ਦੇ ਵਿੱਚ 100 ਕਿਲੋਮੀਟਰ ਤੱਕ ਦੀ ਪਹੁੰਚ, ਤੇ ਜੇ ਕੋਈ ਵੀਰ ਗੱਡੀ ਆਪਣੀ ਲੈਣਾ ਫਿਰ 50,000 ਰੁਪਏ।
ਹਾਂਜੀ ਹਾਂਜੀ। ਕੋਈ ਮੁੱਲ ਭਾਜੀ ਜ਼ਿਆਦਾ ਨਹੀਂ ਜੀ ਇਹਦਾ, 50-50 ਹਜ਼ਾਰ ਦੀਆਂ ਅਮਸਰਾਂ ਕੱਟੀਆਂ ਆਉਂਦੀਆਂ।
ਠੀਕ ਹੈ ਜੀ, ਠੀਕ ਹੈ ਜੀ। ਕੱਢੀਏ ਬਾਹਰ ਜੀ, ਤੋਰੀਏ ਨੂੰ।
ਹਾਂਜੀ ਹਾਂਜੀ।
ਲਓ ਦੋਸਤੋ, ਸੂਆ ਇਹ ਪਹਿਲਾ ਸੂਈ ਆ ਤੇ 8 ਕਿਲੋ ਦੁੱਧ ਤਿਆਰ ਹੈ, 7 ਕਿਲੋ ਵੀਰ ਕਹਿੰਦਾ ਮੰਨ ਕੇ ਕੋਈ ਵੀਰ ਜਿਹਨੇ ਆਨਲਾਈਨ ਵੀ ਖਰੀਦਣੀ ਹੈ ਸੌਦਾ ਕਰ ਸਕਦਾ ਵਾ ਬੇਸ਼ੱਕ।
ਆਇਆ ਤਾਂ
M29 ਸੀਮਨ ਦੀ ਦੋਸਤੋ ਇਹ ਜਿਹੜੀ ਮੱਝ ਹੈ ਖੁਦ ਆਪ ਹੈ, ਤੇ ਗਾੜੀ ਜਿਹੜਾ ਸੀਮਨ ਲੱਗਾ ਉਹ ਅਜੇ ਡਿਪੈਂਡ ਨਹੀਂਗਾ, ਪੂਰਾ ਕਲੀਅਰ ਨਹੀਂਗਾ ਆਪਾਂ ਨੂੰ।
ਉਹ ਵੀ M29 ਦਾ ਹੀ ਹੈ ਜੀ।
ਅੱਛਾ, ਉਹ ਵੀ M29 ਲੱਗਾ।
ਹਾਂਜੀ ਹਾਂਜੀ।
ਠੀਕ ਹੈ ਜੀ। ਲਓ ਦੋਸਤੋ, ਗਾੜੀ ਵੀ ਸੀਮਨ ਜਿਹੜਾ M29 ਦਾ ਵੀਰ ਕਹਿੰਦਾ ਲੱਗਾ ਵਾ।
ਝੋਟੀ ਭਾਜੀ ਜਿੱਦਣ ਚੈੱਕ ਪਾਸ ਹੋ ਗਈ 75,000 ਦੀ ਝੋਟੀ ਹੈ, 70 ਦੀ।
ਕੱਦ ਕਾਠ ਵਾਲੀ ਝੋਟੀ ਦੋਸਤੋ, ਪੂਰੀ ਵਜਨ ਵਜੂਦ ਵਾਲੀ ਆ।
ਹਾਂਜੀ।
ਕਰ ਲਓ ਚੈੱਕ ਇਹਦੀ ਪਿੱਠ ਪੁੜੇ ਦੀ ਚੜਾਈ।
ਦੁੱਧ ਵੀ ਆਈ, ਚਲੋ ਗਾਂ ਨਿਕਲ ਵੀ ਆਉਣੀ ਆ।
ਹਾਂਜੀ, ਲਓ ਜੀ, ਕਰੋ ਚੈੱਕ ਜੀ, ਆ ਫੇਸ ਕੁਆਲਿਟੀ ਕਰੋ ਚੈੱਕ ਜੀ।
ਦੁੱਧ ਹਜੇ ਤੇ ਆਪਾਂ ਮੁੱਲ ਹੀ ਇਹਦਾ ਅੰਸਰ ਕੱਟੀ ਵਾਲਾ ਕਰਤਾ।
ਹਲੋ ਜੀ,
ਪਹੁੰਚ 53 ਚ।
53 ਚ ਪਹੁੰਚ, ਜੇ ਕੋਈ ਵੀਰ ਸਾਧਨ ਆਪਦਾ ਲਵੇ 50,000 ਰੁਪਏ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ। ਲਓ ਜੀ ਦੋਸਤੋ, ਬਾਰਿਸ਼ ਵੀ ਥੋੜੀ ਥੋੜੀ ਆਉਣੀ ਸ਼ੁਰੂ ਹੋ ਗਈ ਹੈ। ਬਿਲਕੁਲ ਦੋਸਤੋ, ਇਸ ਫਾਰਮ ਤੋਂ ਜਿੰਨੀਆਂ ਵੀ ਆਪਾਂ ਵੀਡੀਓ ਬਣਾਉਂਦੇ ਆ ਮੁੱਲ ਵੀ ਬਿਲਕੁਲ ਜਾਇਜ਼ ਹੁੰਦੇ ਆ ਦੋਸਤੋ। ਤੇ ਬਾਕੀ ਜਿਹੜੀ ਆਫਰ ਸਭ ਤੋਂ ਵੱਡੀ ਹੈ, 100 ਕਿਲੋਮੀਟਰ ਤੱਕ ਦੀ ਪਹੁੰਚ ਹੋ ਜਾਂਦੀ ਹੈ। ਜੇ ਕਿਸੇ ਵੀਰ ਨੇ ਦੋਸਤੋ ਖੜਨੀ ਹੋਵੇ ਤਾਂ 100 ਕਿਲੋਮੀਟਰ ਤੱਕ ਦੀ ਪਹੁੰਚ ਦੋਸਤੋ ਬਹੁਤ ਹੁੰਦੀ, 3000 ਰੁਪਈਆ ਹੋ ਜਾਂਦਾ ਜੀ। ਇਹ ਤੋਂ ਅੱਗੇ ਆ ਗਈ ਵੀਰ ਨੀਲੀ ਰਾਵੀ,
ਨੀਲੀ ਰਾਵੀ ਭਾਜੀ ਅਸਲ ਭੂਰਿਓਂ ਲਿਆਂਦੀ ਮੱਝ ਆਪਾਂ ਇਹ।
ਆਸਲ ਪੂਰਾ ਖੇਮਕਰਨ ਏਰੀਆ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ,
ਤੇ ਬਾਰਡਰ ਏਰੀਏ ਦੀ ਆ, ਪਿਓਰ ਨੀਲੀ ਰਾਵੀ ਜੀ।
ਠੀਕ ਹੈ ਜੀ। ਹਾਂਜੀ,
ਇਹ ਭਾਜੀ ਆਪਾਂ ਭੈਣ ਭਰਾਵਾਂ ਨੂੰ ਦੱਸ ਦਈਏ ਵੀ ਮੁੱਲ ਨਹੀਂ ਆਪਾਂ ਇਹਦਾ ਚੈੱਕ ਵਾਲਾ ਕਰਨਾ, ਪਰ ਘਰ ਵਾਲਿਆਂ ਦੇ ਕਹਿਣ ਮੁਤਾਬਕ 1.5 ਮਹੀਨਾ ਆਇਆ ਜੀ ਉਹਦੇ ਬੰਨੇ।
ਹਾਂ, 1.5 ਮਹੀਨਾ ਟੀਕਾ ਲੱਗੇ ਨੂੰ ਹੋ ਗਿਆ ਹੈ ਨਾ।
ਹਾਂਜੀ ਹਾਂਜੀ।
ਠੀਕ ਹੈ ਜੀ।
ਤੇ ਕੱਟੀ ਮਗਰ ਨੀਲੀ ਦੀ ਸੀ ਤੇ ਬੱਚਾ ਉਹਨਾਂ ਵਿੱਚ ਦਿੱਤਾ ਨਹੀਂ ਆਪਾਂ ਨੂੰ, ਬੱਚੇ ਤੋਂ ਬਿਨਾਂ ਉਹਦਾ ਪਹਾੜੇ ਤੇ ਮਿਲ ਪੈਂਦੀ।
ਬੱਚਾ ਨਹੀਂ ਦਿੱਤਾ, ਬੱਚਾ ਰੱਖ ਲਿਆ ਪਹਾੜੇ ਤੇ ਮਿਲਦੀ। ਠੀਕ ਹੈ ਜੀ।
ਦੁੱਧ ਦੇ ਥੱਲੇ ਜਿਹੜਾ ਵਾ 7 ਲੀਟਰ ਜੇ ਪੱਕਾ, ਤੇ ਸੂਆ ਦੂਜਾ ਕੋ ਭਾਵੇਂ ਭੈਣ ਭਰਾਵਾਂ ਦੇ ਗਾੜੀ ਹੈ ਜੀ, ਅਗਲਾ ਭਾਵੇਂ ਤੀਜਾ ਲਾ ਲੇ।
7 ਲੀਟਰ ਪੱਕਾ। ਹਾਂਜੀ, ਠੀਕ ਹੈ ਜੀ। ਮਤਲਬ ਦੂਜਾ ਸੂਆ ਆਪਣੇ ਕਹਿਣ ਮੁਤਾਬਕ ਦੂਜਾ ਸੂਆ, ਤੀਜੇ ਹਫ਼ਤੇ ਗਾਂ ਗੱਭਣ ਹੋਈ ਹੈ ਨਾ।
ਹਾਂਜੀ ਹਾਂਜੀ ਹਾਂਜੀ। ਤੀਜੇ ਹੱਥ ਤੇ ਬਣੀ ਆ।
ਠੀਕ ਹੈ ਜੀ। ਇਹਦਾ ਮੁੱਲ ਕੀ ਰਹੂਗਾ ਜੀ?
ਤੇ ਇਹਦਾ ਮੁੱਲ ਜੀ ਕਰ ਦਈਏ ਤੇ ਨੀਲੀ ਰਾਵੀ ਦੀ 65 ਚ ਪਹੁੰਚ ਹੈ।
ਹਾਂਜੀ, ਕਰੋ ਜੀ, ਜ਼ਰੂਰ ਕਰੋ, ਜ਼ਰੂਰ ਕਰੋ। ਭੈਣ ਭਰਾ ਬੜੇ ਚਿਰ ਦੀ ਵੀਡੀਓ ਵੇਖ ਕਹਿੰਦੇ ਆ।
ਨਹੀਂ ਭਾਜੀ, ਛੋਟਾ ਜਿਹਾ ਮੁੱਲ ਕਰਨਾ ਆਪਾਂ, 58,000 ਦੇ ਵਿੱਚ ਪਹੁੰਚ ਹੋਊਗੀ ਤੇ 3,000 ਲੈਸ ਕਰਕੇ ਜੇ ਕੋਈ ਗੱਡੀ ਆਪਦੀ ਲੈਵੇ ਤੇ 55,000 ਦੀ ਦੇਣੀ ਆਪਾਂ ਜੈਸ ਨੂੰ।
ਹਾਂ, 58,000, 55,000। ਠੀਕ,
ਤੇ ਹਜੇ ਭਾਜੀ ਗੱਲ ਇਹ ਜੇ ਆਪਣੇ ਤੋਂ ਕੋਈ ਦਿਹਾੜੀ ਡੰਗ ਰਹਿ ਜੇ, ਆਪਾਂ ਮੈਂ ਚੈੱਕ ਕਰਾ ਦਈਏ ਤੇ ਫਿਰ ਭਾਜੀ 55,000 ਦੀ ਥਾਂ ਤੇ 10,000 ਮੈਂ ਵੱਧ ਜਾਣੀ, 65,000 ਦੀ ਮੈਂ ਮਿਲਣੀ ਤੇ ਚੈੱਕ ਪਾਸ।
ਹਾਂ, ਉਹ ਜਦੋਂ ਹਾਂ ਫੇਰ ਮੈਂ 65,000 ਦੀ ਅੱਜ
ਹਜੇ ਆਪਾਂ ਮੁੱਲ ਜਿਹੜਾ ਵਾ ਉਹ ਚੈੱਕ ਵਾਲਾ ਨਹੀਂ ਕੀਤਾ।
ਜਿਹੜਾ ਵੀਰ ਅੱਜ ਅੱਜ ਲੈ ਗਿਆ ਲੈ ਗਿਆ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ।
ਹਾਂ
ਲਓ ਦੋਸਤੋ, ਗੱਲ ਵੀਰ ਨੇ ਵਧੀਆ ਕਹੀ ਹੈ ਕਿ ਜੇ ਚੈੱਕ ਪਾਸ ਕਨਫਰਮ ਹੋ ਜਾਂਦੀ ਤੇ ਫੇਰ ਦੋਸਤੋ ਰੇਟ ਜਿਹੜਾ 10,000 ਰੁਪਈਆ ਵਧੂਗਾ ਜੀ। ਤੇ ਜੇ ਕੋਈ ਵੀਰ ਚੈੱਕ ਕਰਨ ਤੋਂ ਪਹਿਲਾਂ ਪਹਿਲਾਂ ਲੈ ਜਾਂਦਾ ਤੇ ਫੇਰ ਦੋਸਤੋ 55,000।
ਹਾਂਜੀ। ਨਹੀਂ ਹਜੇ ਆਪਾਂ ਮੁੱਲ ਹੀ ਨਹੀਂ ਜੀ ਚੈੱਕ ਵਾਲਾ ਕਰਨਾ ਜੇ ਕੋਈ ਲੈ ਜੇ, ਹੈ ਕਿ ਨਹੀਂ ਗੱਲ?
ਠੀਕ ਹੈ। ਲਓ ਜੀ ਦੋਸਤੋ, ਕਰੋ ਚੈੱਕ ਜੀ ਦੀ ਪਿੱਠ ਪੁੜੇ ਦੀ ਚੜਾਈ ਚੈੱਕ ਕਰੋ, ਸੋਹਣੀ ਦੋਸਤੋ ਪੂਰੀ ਰੱਜ ਕੇ।
ਹਜੇ ਤੇ ਭਾਜੀ ਕਿਸਮਤ ਹੋਣੀ ਜਿਹੜਾ ਲੈ ਗਿਆ ਜਾਂ ਸਾਡੀ ਹੋਊ ਜਾਂ ਅਗਲੇ ਦੀ, ਹੈ ਕਿ ਨਹੀਂ ਗੱਲ?
ਆ ਲਓ ਜੀ, ਡੱਕੋ ਜੀ ਇੱਥੇ, ਡੱਕੋ ਡੱਕੋ।
ਲਓ ਜੀ ਦੋਸਤੋ, ਬਾਰਡਰ ਏਰੀਏ ਦੀ ਮੱਝ ਪਿਓਰ ਨੀਲੀ ਰਾਵੀ, ਕਰੋ ਚੈੱਕ ਜੀ। ਬੜੀ ਡਿਮਾਂਡ ਆ ਭੈਣ ਭਰਾਵਾਂ ਦੀ ਨੀਲੀ ਰਾਵੀ ਦੀ।
ਬਾਕੀ ਹੈਗੀ ਮਹੀਂ ਚਾਰੂ ਹੀ ਆਉਂਦੇ ਆ, ਖਾਣ ਲੱਗ ਪਈ ਆਵੇ ਲੋ, ਪਾਣੀ ਪੀਣ ਲੱਗ ਪਈ ਤੁਹਾਡੇ ਸਾਹਮਣੇ।
ਚਾਰੇ ਖੁਰ ਵਾਈਟ, ਪੂਛ ਵਾਈਟ।
ਨਹੀਂ ਤਾਂ ਡੰਗਰ ਜਿਹੜੇ ਨਾ ਉੱਤਰ ਤੇ ਗੱਡੀ ਹੁਣੇ ਗੱਡੀ ਤੋਂ ਤਾਰੀ ਆ ਜੀ ਹੁਣੇ ਹੀ।
ਠੀਕ ਹੈ ਜੀ।
ਹਾਂਜੀ
ਆਪਾਂ ਵੀਡੀਓ ਬਣਾਈ ਹੈ ਦੋਸਤੋ ਦੀ ਗੱਡੀ ਤੋਂ ਉਤਰਦੀ ਵੀ, ਉਹ ਚੱਲਣ ਦੀ ਹੈ ਇੰਸਟਾਗ੍ਰਾਮ ਤੇ।
ਹਾਂਜੀ।
ਜੇ ਕਿਸੇ ਵੀਰ ਨੇ ਵੇਖਣੀ ਹੋਵੇ ਤੇ ਖਹਿਰਾ ਡੇਅਰੀ ਫਾਰਮ ਤਰਨਤਾਰਨ ਭਰੋ ਇੰਸਟਾਗ੍ਰਾਮ ਤੇ, ਤੁਹਾਨੂੰ ਮਿਲ ਜੂਗੀ ਵੀਡੀਓ। ਫੇਸਬੁੱਕ ਚੈਨਲ ਤੇ ਵੀ ਦੋਸਤੋ ਸਟੋਰੀ ਲੱਗੀ ਇਹਦੀ। ਨਾਲ ਲਓ ਜੀ, ਇਹਦੀ ਫੇਸ ਕੁਆਲਿਟੀ ਕਰੋ ਚੈੱਕ ਜੀ।
ਆ ਬਤਾ
ਇਹ ਇੱਕ ਦੋਸਤੋ ਸਰਪ੍ਰਾਈਜ਼ ਹੈ ਵੈਸੇ ਮੈਂ ਵੀਡੀਓ।
ਭਾਜੀ ਡਾਇਮੰਡ ਬੁੱਲ ਦਾ ਜੀ ਟੀਕਾ ਆਪ ਹਰੀਕੇ ਵਾਲੇ ਦਾ, ਗਾੜੀ ਵੀ ਡਾਇਮੰਡ ਦਾ ਭਰਿਆ ਜੀ।
ਅੱਛਾ ਜੀ, ਠੀਕ ਹੈ ਜੀ।
ਹਾਂ
ਵੈਸੇ ਤੇ ਵਿਖਾਉਣੀ ਸੀ ਵੀਡੀਓ ਦੇ ਐਂਡ ਦੇ ਵਿੱਚ, ਇਹ ਸਰਪ੍ਰਾਈਜ਼ ਹੈ ਕਿ ਦੋਸਤੋ ਜਿਹੜੀ ਵੀਡੀਓ ਦੇ ਵਿੱਚ, ਪਰ ਤੁਹਾਨੂੰ ਚਲੋ ਦੂਜੇ ਨੰਬਰ ਤੇ ਲੱਗੀ ਤਾਂ ਆਪਾਂ ਦੂਜੇ ਨੰਬਰ ਤੇ ਵਿਖਾਤੀ ਹੈ।
ਹਾਂਜੀ।
ਇਹਦਾ ਮੁੱਲ ਦੋਸਤੋ ਹੋਊਗਾ 58,000 ਰੁਪਈਆ, 100 ਕਿਲੋਮੀਟਰ ਤੱਕ ਦੀ ਪਹੁੰਚ।
ਹਜੇ ਭਾਜੀ ਚੈੱਕ ਪਾਸ ਤੋਂ ਬਿਨਾਂ ਜਿਹੜਾ ਮੁੱਲ ਆ 58, ਉਹ ਚ ਪਹੁੰਚ ਤੇ ਉਦਾਂ ਜੈਸ ਨੂੰ 55 ਕਿਰਾਏ ਤੋਂ ਬਿਨਾਂ।
ਹਾਂਜੀ, ਉਹਦਾ ਜਸ ਨੂੰ।
ਤੇ ਜੇ ਆਪਣੇ ਘਰੇ ਚੈੱਕ ਪਾਸ ਹੋ ਜਾਂਦੀ ਆ ਤੇ ਫਿਰ ਭਾਜੀ ਫਿਰ 68,000 ਰੁਪਈਆ ਏ ਤੇ ਕਿਰਾਏ ਤੋਂ ਬਿਨਾਂ 65।
ਹਾਂਜੀ ਹਾਂਜੀ। ਫੇਰ 68,000 ਰੁਪਈਆ, ਫੇਰ 65,000 ਚ, 65,000।
ਹਾਂਜੀ ਹਾਂ।
ਅੱਗੇ ਆ ਜਾਓ ਜੀ ਇਹਦੇ।
ਅੱਗੇ ਭਾਜੀ ਸੂਆ ਦੂਜਾ ਝੋਟੀ ਦਾ, ਸੂਈ ਨੂੰ ਕੋਈ 3 ਕੁ ਮਹੀਨੇ ਹੋਏ ਜੇ ਤੇ ਬਣੀ ਸੌਰੀ ਨੂੰ ਮਹੀਨਾ ਹੋਇਆ।
ਹਾਂਜੀ, ਮਹੀਨਾ ਹੋ ਗਿਆ ਨਾ ਤਕਰੀਬਨ।
ਹਾਂਜੀ ਹਾਂਜੀ।
ਸਾਰੀਆਂ ਮੱਝਾਂ ਨੂੰ ਜੇ ਵੇਖੀਏ ਤਾਂ ਡੇਢ ਤੋਂ ਡੇਢ ਮਹੀਨਾ, 2 ਮਹੀਨੇ, ਡੇਢ ਮਹੀਨੇ ਦੇ ਅੰਦਰ ਅੰਦਰ ਮੇਨ ਮੱਝ ਹੈ।
ਆਪਾਂ ਦੱਸਾਂ ਗੱਲ ਕੀ ਹੈ ਜੀ, ਕਈ ਭੈਣ ਭਰਾ ਨਾ ਥੋੜਾ ਜਿਹਾ ਗੱਲ ਆਪਣੀ ਨੂੰ ਲਾਈਟਲੀ ਲੈ ਜਾਂਦੇ ਆ ਵੀ ਸਾਰੀਆਂ ਇੰਨੇ ਚਿਰ ਦੀਆਂ ਬਣੀਆਂ।
ਹਾਂ,
ਹੁਣ ਭਾਜੀ ਦੱਸਾਂ, ਕਿਸੇ ਵੀ ਅੱਡੇ ਤੇ ਤੁਸੀਂ ਚੱਲ ਜਾਓ, ਉਹਨਾਂ ਮਹੀਨੇ ਦੀ ਮੈਂ ਸੂਈ ਆਖਣੀ, ਆਪਾਂ ਆਖ ਦਿੰਦੇ ਮਹੀਨੇ ਦੀ ਮੈਂ ਸੂਈ।
ਸਾਰੀਆਂ ਇੰਨੇ ਚਿਰ ਦੀਆਂ। ਹਾਂ ਹਾਂ
ਜੇ ਅਗਲੇ ਦੇ ਘਰੇ ਜਾ ਕੇ ਗੱਭਣ ਨਿਕਲ ਆਈ, ਜਦੋਂ ਮਹੀਨੇ ਦੀ ਅਗਲੇ ਨੇ ਆਖਣਾ ਮੈਂ ਹੋਰ ਮੈਂ ਇਹਦਾ ਦੁੱਧ ਵਧਾਵਾਂ।
ਹਾਂ ਹਾਂ ਹਾਂ, ਅਗਲਾ ਚਲੋ ਆਪਦਾ ਵੰਡ ਵੜੇਵਾ ਉਸ ਹਿਸਾਬ ਨਾਲ ਪਾਉਂਦਾ ਹੈ ਨਾ।
ਜੇ ਅਗਲੇ ਨੂੰ ਦੱਸਿਆ ਹੋਊਗਾ ਅਗਲਾ ਆਪਦਾ ਧਿਆਨ ਰੱਖੂਗਾ, ਅਗਲੇ ਦਾ ਸੌ ਤੇ ਸਕਦਾ। ਹਾਂਜੀ, ਸੌਰੂਗਾ ਵਿਗੜੂ ਤਾਂ ਨਾ।
ਠੀਕ ਹੈ ਜੀ, ਵਿਗੜੂ। ਹਾਂਜੀ ਹਾਂਜੀ, ਠੀਕ ਹੈ ਜੀ।
ਹਾਂਜੀ ਹਾਂਜੀ ਹਾਂ, ਕੋਈ ਗੱਲ ਨਹੀਂ।
ਤੇ ਇਹ ਗੱਲ ਹੈ ਜੀ, ਹੁਣ ਦੁੱਧ ਕਿੰਨਾ ਦੱਸਿਆ ਜੀ?
ਦੁੱਧ ਭਾਜੀ ਇਹ ਥੱਲੇ 7 ਲੀਟਰ ਜੇ ਤੇ ਮਿਲਦੀ ਭਾੜੇ ਤੇ ਹੀ ਆ, ਧਾਰ ਤੇ।
ਹਾਂਜੀ, ਦੋਵੇਂ ਟਾਈਮ ਪਹਾੜੇ ਦੇ ਮਿਲਦੇ।
ਹਾਂਜੀ ਹਾਂਜੀ, ਬੱਚਾ ਨਹੀਂ ਹੈਗਾ।
ਠੀਕ ਹੈ ਜੀ,
ਸੂਈ ਨੂੰ ਕੋਈ ਇੰਨੇ ਕੁ 3 3.5 ਮਹੀਨੇ ਬਣੀ ਸੌਰੀ ਨੂੰ ਕੋਈ 25 ਦਿਨ ਮਹੀਨਾ ਆ।
ਠੀਕ ਹੈ ਜੀ। ਕੀ ਮੁੱਲ ਕਰਨਾ ਇਹਦਾ?
ਹਾਂਜੀ, ਇਹਦਾ ਭਾਜੀ ਛੋਟਾ ਜਿਹਾ ਭਾਅ ਵਾ, 55 ਚ ਪਹੁੰਚ ਕਰ ਦਈਏ ਜੀ।
55 ਚ ਪਹੁੰਚ, ਕਿੰਨਾ ਕੁ ਲੈਸ ਹੋ ਸਕਦਾ?
ਇੱਕ ਹੀ ਲੈਸ ਭਾਜੀ, ਸਾਰੇ ਵਾਢੇ ਵੱਢ ਕੇ ਘੜੀ ਮੁੜੀ ਨਹੀਂ ਆਪਾਂ ਸਾਰੀਆਂ ਪੌੜੀਆਂ ਸੁੱਟ ਦਿੰਨੇ।
ਹਾਂਜੀ,
50,000 ਦੇ ਵਿੱਚ ਪਹੁੰਚ ਹੋਣੀ ਜੀ ਤੇ 3000 ਰੁਪਈਆ ਕਿਰਾਇਆ ਛੱਡ ਕੇ ਜੇ ਕਿਸੇ ਨੇ 47,000 ਦੀ ਲੈ ਜੇ ਗੱਡੀ ਆਪਦੀ ਲੈ ਜੇ।
ਠੀਕ ਹੈ ਜੀ।
ਹਾਂਜੀ
ਲਓ ਦੋਸਤੋ, 50,000 ਦੇ ਵਿੱਚ 100 ਕਿਲੋਮੀਟਰ ਤੱਕ ਦੀ ਪਹੁੰਚ ਆਫਰ ਸਾਰੀਆਂ ਮੱਝਾਂ ਦੀ ਦੋਸਤੋ ਹੈਗੀ ਜੀ। ਕਰੋ ਚੈੱਕ, ਸੂਆ ਦੂਜਾ ਸੂਈ ਆ, ਤੀਜੇ ਵਾਸਤੇ ਦੋਸਤੋ ਗਾਂ ਗੱਭਣ, ਤੀਜੇ ਵਾਸਤੇ ਵੀ ਗੱਭਣ, ਤੀਜੇ ਵਾਸਤੇ ਗਾਂ ਗੱਭਣ ਜੇ ਦੋਸਤੋ।
ਹਾਂਜੀ ਹਾਂਜੀ।
ਕੋਈ ਟੀਕਾ ਲੱਗੇ ਨੂੰ ਕੋਈ ਮਹੀਨਾ ਡੇਢ ਮਹੀਨੇ ਦਾ ਟਾਈਮ ਹੋ ਗਿਆ ਜੇ। ਕਰ ਲਓ ਚੈੱਕ, 7 ਕਿਲੋ ਦੁੱਧ ਮੌਕੇ ਦਾ ਤਿਆਰ ਆ। ਕੱਦ ਕਾਠ ਮੈਂਹ ਦਾ ਚੈੱਕ ਕਰੋ, ਪਿੱਠ ਪੁੜੇ ਦੀ ਚੜਾਈ, ਹਰ ਇੱਕ ਚੀਜ਼ ਵੀਡੀਓ 'ਚ ਵੇਖ ਲਓ। ਆ ਲਓ ਜੀ, ਇਹਦੀ ਫੇਸ ਕੁਆਲਿਟੀ ਕਰ ਲਓ ਚੈੱਕ ਦੋਸਤੋ। ਲਿਆਓ ਜੀ।
ਸਾਰਾ ਮਾਲ ਭਾਜੀ ਹੁਣੇ ਤੁਹਾਡੇ ਗਾੜੀ ਗਾੜੀ ਲਿਆਂਦਾ ਵਾ।
ਹਾਂਜੀ ਹਾਂਜੀ ਹਾਂਜੀ। ਲਓ ਜੀ, ਕਰੋ ਚੈੱਕ। ਆ ਲਓ ਜੀ ਦੋਸਤੋ, ਬਿਲਕੁਲ ਬਰੀਕ ਚਮੜੀ, ਸਿੰਗਲ ਹੱਡੀ ਦੀਆਂ ਮੱਝਾਂ ਜਿਹੜੀਆਂ ਵੀ ਤੁਹਾਨੂੰ ਵਿਖਾਤੀਆਂ। ਇੱਕ ਦੋਸਤੋ ਨਗੀਨਾ ਜਿਹੜਾ ਵਿੱਚ ਨੀਲੀ ਰਾਵੀ ਦਾ ਤੁਹਾਨੂੰ ਮੈਂ ਬਾਰ-ਬਾਰ ਦਿਖਾਈ ਜਾਂਦਾ। ਲਓ ਜੀ, ਕਰੋ ਚੈੱਕ। ਇਹਦੀ ਹੋਊਗੀ ਜੀ ਪਹੁੰਚ
50,000 ਚ, 50,000 ਚ ਜੇ ਗੱਡੀ ਆਪਦੀ ਲਿਆਵੇ 47,000।
50,000 ਹੈ ਨਾ, 47,000 ਰੁਪਇਆ, 47,000 ਰੁਪਇਆ। ਠੀਕ ਹੈ ਜੀ।
ਹਾਂਜੀ,
ਇਹਦੋਂ ਅੱਗੇ 4 ਨੰਬਰ ਦੀ ਦਸੀਏ ਡਿਟੇਲ ਵਿੱਚ।
ਇਹ ਵੀ ਭਾਜੀ ਸੂਆ ਦੂਜਾ।
ਹਾਂਜੀ।
ਇਹ ਜਿਹੜੀ ਮਹੀਂ ਆ ਨਾ, ਇਹ ਵੀ ਘਰ ਵਾਲਿਆਂ ਦੇ ਕਹਿਣ ਮੁਤਾਬਕ 1.5 ਮਹੀਨਾ ਆਇਆ ਟੀਕਾ ਭਰੇ।
1.5 ਮਹੀਨਾ ਹੋ ਗਿਆ ਟੀਕਾ ਭਰੇ ਨੂੰ।
ਹਾਂਜੀ, ਤੇ ਆਪਾਂ ਮੁੱਲ ਨਹੀਂ ਬਾਕੀ ਚੈੱਕ ਵਾਲਾ ਕਰਨਾ, ਆਪਾਂ ਉਦਾਂ ਕਰਨਾ, ਜੇ ਕੋਈ ਆਪਣੇ ਤੋਂ ਦਿਹਾੜੀ ਰਹਿ ਗਈ ਚੈੱਕ ਕਰਾਂਗੇ ਤੇ ਫਿਰ ਮੁੱਲ ਉਸ ਹਿਸਾਬ ਨਾਲ ਹੋਊ।
ਠੀਕ ਹੈ ਜੀ। ਹਾਂਜੀ, ਠੀਕ ਹੈ ਜੀ।
ਇਹਦੇ ਥੱਲੇ ਵੀ ਦੁੱਧ ਭਾਜੀ ਹੋਊਗਾ 8 ਲੀਟਰ, ਕੋਈ 7 ਕਰਕੇ ਸੌਦਾ ਕਰ ਲਿਆ ਆਪਣੇ ਨੂੰ।
ਠੀਕ ਹੈ ਜੀ। 7 ਕਰਕੇ ਸੌਦਾ ਕਰ ਲਏ ਹੈ ਨਾ।
ਤੇ ਇਹਨੂੰ ਬਣੀ ਨੂੰ 1.5 ਮਹੀਨਾ ਉਹ ਆਂਦੇ ਹੋਇਆ ਇਹ, ਤੇ ਸੂਈ ਨੂੰ ਜਿਹੜਾ ਉਹ 3.5 4 ਮਹੀਨੇ, ਬੱਚਾ ਨਹੀਂ ਹੈਗਾ, ਮਿਲਦੀ ਭੜੇ ਤੇ।
ਸਾਢੇ ਕੁ ਤਿੰਨ, 4 ਮਹੀਨੇ ਦਾ ਟਾਈਮ ਸੀ। ਠੀਕ ਹੈ ਜੀ। ਇਹਦਾ ਕੀ ਮੁੱਲ ਰਹੂਗਾ ਜੀ?
ਇਹਦਾ ਭਾਜੀ ਜੈਸ ਨੂੰ ਸਾਰੇ ਵਾਹੇ ਵੱਢ ਕੇ ਨਾ 60 ਨਾ 55, 53,000 ਦੇ ਵਿੱਚ ਪਹੁੰਚ ਕਰਾਂਗੇ।
53,000 ਦੇ ਵਿੱਚ ਹੈ ਕੋਈ ਗੁੰਜਾਇਸ਼ ਹੋਰ?
ਤੇ ਜੇ ਕੋਈ ਗੱਡੀ ਆਪਦੀ ਲੈ ਆਵੇ, ਨਹੀਂ ਜੀ ਆਪਾਂ ਸਾਰੇ ਵਾਢੇ, ਤੁਹਾਨੂੰ ਪਤਾ ਹੀ ਆਪਣੀ ਆਦਤ ਦਾ, ਆਪਾਂ ਗਲਤ ਗੱਲ ਕਰਦੇ ਨਹੀਂ।
53,000 ਚ ਗੁੰਜਾਇਸ਼ ਵੀ ਹੈਗੀ। ਠੀਕ ਹੈ ਜੀ।
ਦੇਖੋ ਵੀ ਆਪਾਂ ਮਾਲ ਵੇਚਣਾ, ਆਪਾਂ ਦੱਸਾਂ ਇਹ ਨਹੀਂ ਗੱਲ ਕੋਈ।
ਠੀਕ ਹੈ, ਠੀਕ ਹੈ ਜੀ।
ਹਾਂਜੀ ਹਾਂਜੀ, 53,000 ਦੇ ਵਿੱਚ ਪਹੁੰਚ, ਜੇ ਕੋਈ ਗੱਡੀ ਆਪਦੀ ਲਿਆਵੇ ਤੇ ਫਿਰ ਜਿਹੜੀ ਆ ਪੂਰੇ 50,000 ਦੀ।
53,000 ਰੁਪਏ ਦੇ ਵਿੱਚ ਦੋਸਤੋ ਪਹੁੰਚ 100 ਕਿਲੋਮੀਟਰ। ਹਾਂਜੀ ਹਾਂਜੀ। ਫਿਰ 100, ਫਿਰ 50,000, ਫਿਰ 50,000 ਰੁਪਏ।
ਹਾਂਜੀ,
ਕੱਢੋ ਜੀ ਬਾਹਰ ਨੂੰ। ਲਓ ਜੀ ਦੋਸਤੋ, ਸੂਆ ਦੂਜਾ ਸੂਈ ਹੈ, ਤੀਜੇ ਹੱਥੇ ਦੋਸਤੋ ਗਾਂ ਗੱਭਣ, 1.5 ਮਹੀਨੇ ਦਾ ਟਾਈਮ ਹੋ ਗਿਆ ਟੀਕਾ ਲੱਗੇ ਨੂੰ। ਦੁੱਧ ਦੋਸਤੋ 8 ਕਿਲੋ ਤਿਆਰ, 7 ਕਿਲੋ ਵੀਰ ਕਹਿੰਦਾ ਮੰਨ ਕੇ ਸੌਦਾ ਕਰ ਲੈ। ਕੱਦ ਕਾਠ ਮੈਂਹ ਦਾ ਕਰ ਲਓ ਚੈੱਕ। ਪੂਰੇ ਦੋਸਤੋ ਵਜਨ ਵਜੂਦ ਵਾਲੀ ਮੱਝ ਹੈ, ਰਾਜੀ ਹੈ ਪੂਰੀ, ਜੰਮੀ ਪਲੀ, ਕਰ ਲਓ ਚੈੱਕ ਜੀ। ਲਓ ਜੀ ਦੋਸਤੋ, ਕਰੋ ਚੈੱਕ।
ਪੂਰੀ ਭਾਜੀ ਵਜਨ ਵਟੇ ਵਾਲੀ ਮੈਂ। ਬਾਕੀ ਕੋਈ ਭੈਣ ਭਰਾ ਇਹ ਨਾ ਆਖੇ ਵੇਖਣ ਦੇ ਵਿੱਚ ਫਰਕ ਰੱਖਦੀ ਏ, ਵੇਖਣ ਦੇ ਵਿੱਚ ਚੱਡੇ ਦਾ ਫਰਕ ਰੱਖਦੀ ਆ ਬਾਈ ਦਾ, ਪਰ ਧਾਰਾਂ ਨਹੀਂ ਜੇ ਘੱਟ, ਇੱਕ ਧਾਰ ਵੀ ਨਹੀਂ ਜੇ ਘੱਟ।
ਅੱਛਾ, ਮਤਲਬ ਰੱਖਦੀ। ਅੱਛਾ, ਮਤਲਬ ਉਹ ਵੈਸੇ ਕਿਤੇ ਥੋੜਾ ਬੋਲਾ ਬਣਾ।
ਹਾਂਜੀ ਹਾਂਜੀ, ਭਾਵੇਂ ਕੋਈ ਲੀਟਰ ਨਾ ਚੋਲੇ।
ਹਾਂ, ਜਦੋਂ ਪਸ਼ੂ ਨੂੰ ਟੀਕਾ ਲੱਗਦਾ ਨਾ ਕਈ ਵਾਰੀ ਉਹ ਪਸ਼ੂ ਜਿਹੜਾ ਵਾ ਉਹ ਜਿਹੜਾ ਵਾ ਮਾਲੀ ਦੇ ਚੱਲ ਜਾਂਦਾ।
ਹਾਂਜੀ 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 ਹਾਂਜੀ, ਹੋ ਜਾਂਦੀ।
ਹਾਂਜੀ, ਉਹ ਟੈਸਟੀਕਲ ਦਾ ਕਈ ਵਾਰੀ ਮਾਲੀ ਦਾ ਫਰਕ ਹੁੰਦਾ।
ਹਾਂ ਨਹੀਂ ਜੀ, ਆਪਾਂ ਭੈਣ ਭਰਾਵਾਂ ਦਾ ਧਿਆਨ ਲਿਆ ਦਈਏ, ਦੱਸ ਦਈਏ ਵੇਖਣ ਦੇ ਵਿੱਚ ਹੋਊਗਾ ਕੋਈ ਫਰਕ।
ਹਾਂ, ਠੀਕ ਹੈ ਜੀ।
ਚਲੋ ਭੈਣ ਭਰਾ ਕੋਈ ਮੁੜ ਕੇ ਵੇਖ ਕੇ ਵੀਡੀਓ ਤੇ ਪੁੱਛਦੇ ਆ, ਪਰ ਚੋਣ ਦੇ ਵਿੱਚ ਨਹੀਂ ਜੇ ਫਰਕ ਕੋਈ ਹੈਗਾ।
ਠੀਕ ਹੈ ਜੀ। ਹਾਂਜੀ ਹਾਂਜੀ। ਠੀਕ ਹੈ ਜੀ।
ਹਾਂਜੀ ਹਾਂਜੀ
ਧਾਰਾਂ ਦੋਸਤੋ ਵੀਰ ਕਹਿੰਦਾ ਵੀ ਚਾਰੇ ਥਣਾਂ ਦੇ ਵਿੱਚ ਐ ਬਿਲਕੁਲ ਬਰਾਬਰ ਆਉਂਦੀਆਂ, ਕੋਈ ਵੀਰ ਜਿਹਨੇ ਖੜਨੀ ਆਪਣੀ ਤਸੱਲੀ ਕਰ ਸਕਦਾ।
ਹਾਂਜੀ,
55,000 ਵੀ ਦੱਸਿਆ ਪਹੁੰਚ ਦੀ,
53,000 ਪਹੁੰਚ ਜੀ, ਪਹੁੰਚ ਕੱਟ ਕੇ 50,000 ਦੀ।
53,000 ਪਹੁੰਚ ਤੇ 50,000 ਰੁਪਏ ਦੇ ਵਿੱਚ ਦੋਸਤੋ ਜੇ ਕੋਈ ਵੀਰ ਗੱਡੀ ਆਪਣੀ ਲੈ ਕੇ ਆਉਂਦਾ ਤੇ ਫੇਰ ਹੋਊਗਾ।
ਹਾਂਜੀ,
ਆਓ ਜੀ ਅੱਗੇ 5 ਨੰਬਰ ਤੇ ਦੱਸੀ ਡਿਟੇਲ ਜੀ। ਹਾਂਜੀ
ਇਹ ਭਾਜੀ ਝੋਟੀ ਜਿਹੜੀ ਆ ਪਿਓਰ ਪੱਕ ਕੇ ਸੂਈ ਹੋਊਗੀ, ਪਹਿਲਾ ਸੂਆ ਜੀ, ਤੇ ਦੂਜੇ ਸੂਏ ਦੀ ਇਹ ਵੀ ਇੱਕ ਇੱਕ ਮਹੀਨੇ ਦੀ ਬਣੀ ਆ, 5 ਦਿਨਾਂ ਦੀ, ਤੇ ਸੂਈ ਨੂੰ ਇਹਨੂੰ ਕੋਈ 3 ਮਹੀਨੇ, ਸੂਈ ਨੂੰ 3 ਮਹੀਨੇ ਹੋਏ ਆ।
ਹਾਂਜੀ। 25 ਤੋਂ 30 ਦਿਨ ਦਾ ਟਾਈਮ ਹੋ ਗਿਆ ਹੁੰਦਾ ਮੈਨੂੰ ਦੁੱਧ ਨੂੰ, ਹੈ ਨਾ। ਠੀਕ ਹੈ ਜੀ। ਕਿੰਨਾ ਦੁੱਧ ਤਿਆਰ ਹੈ?
ਤੇ ਦੁੱਧ ਦੇ ਥੱਲੇ ਜਿਹੜਾ ਪੱਕਾ ਨਾ 8 ਲੀਟਰ ਆ, ਕੋਈ 7 ਕਰਕੇ ਸੌਦਾ ਪਹਾੜੇ ਤੇ ਮਿਲਦੀ ਜੀ ਮਹੀਂ।
ਦੋਵੇਂ ਟਾਈਮ ਪਹਾੜੇ ਦੇ ਮਿਲਦੀ ਹੈ।
ਹਾਂਜੀ ਹਾਂਜੀ ਹਾਂ,
ਠੀਕ ਹੈ ਜੀ। ਅੱਛਾ, ਤੇ ਇਹਦਾ ਮੁੱਲ ਕੀ ਰਹੂਗਾ ਜੀ?
ਇਹਦਾ ਭਾਜੀ ਮੁੱਲ ਆਪਾਂ ਜੋ ਮਰਜ਼ੀ ਕਰੀਏ, ਇਹਦੀ ਆਪਾਂ ਜਿਹੜੀ ਆ ਨਾ ਜੈਸਨੋ 55,000 ਦੇ ਵਿੱਚ ਪਹੁੰਚ ਕਰਾਂਗੇ, ਹੋਰ 1000 ਛੱਡ ਦਿੰਨੇ ਆ, 54,000 ਦੇ ਵਿੱਚ ਪਹੁੰਚ ਕਰਾਂਗੇ।
ਅੱਛਾ ਜੀ, 54,000। ਹਾਂ,
ਉਦਾਂ ਜਿਹੜੀ ਜੈਸਨੋ ਜਿਹੜੀ ਆ 51,000 ਦੀ ਦਵਾਂਗੇ।
ਠੀਕ ਹੈ ਜੀ।
ਹਾਂਜੀ ਹਾਂਜੀ,
ਮਤਲਬ ਯਾਨੀ ਕਿ 54,000 ਤੋਂ ਕੋਈ ਗੁੰਜਾਇਸ਼ ਹੈ ਨਹੀਂ ਹੋਰ।
ਹੋਰ ਛੱਡ ਦਿੰਨੇ ਹਜ਼ਾਰ, 53 ਦੀ ਪਹੁੰਚ ਲਾ ਲਓ, ਪੂਰੇ 50,000 ਦੀ।
53 ਹੋ ਗਿਆ।
ਕਸਾਈ ਵਾਲੇ ਮੁੱਲ ਹੀ ਨਹੀਂ ਜੀ, ਚਲੋ ਕੋਈ ਭੈਣ ਭਰਾ ਕਰੀ ਜਾਵੇ ਗੱਲ ਵੱਖਰੀ ਹੋਣੀ ਗੱਲ, ਇੰਨੇ ਦਾ ਮਾਲ ਦਿੰਦਾ ਨਹੀਂ ਕੋਈ ਜਿੱਦਾਂ ਆਪਾਂ ਦੇਣ ਦਾ ਆ, ਆਪਾਂ ਸਿਰਫ ਥੋੜੀ ਬਹੁਤੀ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ। 53,000 ਰੁਪਇਆ ਦੋਸਤੋ 100 ਕਿਲੋਮੀਟਰ ਤੱਕ ਦੀ ਪਹੁੰਚ ਤੇ ਜੇ ਕੋਈ ਵੀਰ ਗੱਡੀ ਆਪਣੀ ਲਵੇ 50,000।
ਹਾਂਜੀ ਹਾਂਜੀ, ਕੋਈ ਭਾਵੇਂ ਆਪਣੇ ਨਾ ਤੁਰ ਪਏ, ਮੈਂ ਇਥੋਂ ਨੰਗੀ ਕਰ ਦਾਂਗੇ, ਮਗਰ ਜਾ ਕੇ ਪੁੱਛ ਲਏ ਜੀ, ਆਪਾਂ ਸਿਰਫ 2000 2500 ਲੈਣਾ ਡੰਗਰ ਇੱਕ ਦੇ ਵਿੱਚ, ਜ਼ਿਆਦਾ ਕੋਈ ਨਹੀਂ ਆਪਾਂ ਕਮਾਈ ਲੈਣੀ।
ਠੀਕ ਹੈ ਜੀ।
ਹਾਂਜੀ,
ਕੱਢੀਏ ਬਾਹਰ ਜੀ।
ਲਓ ਦੋਸਤੋ, ਸੂਆ ਪਹਿਲਾ ਸੂਈ ਹੈ, ਦੂਜੇ ਸੂਏ ਤੇ ਗੱਭਣ ਕੋਈ ਡੇਢ ਕੁ ਮਹੀਨੇ ਦੇ ਲੱਗ ਬੰਨੇ ਦੱਸਿਆ 25-30 ਦਿਨ ਦਾ ਟਾਈਮ, 25-30 ਦਿਨ ਦਾ ਟਾਈਮ ਦੋਸਤੋ ਇਹਨੂੰ ਟੀਕਾ ਲੱਗੇ ਨੂੰ ਹੋ ਗਿਆ ਜੇ।
ਨਹੀਂ ਜੀ, ਹਾਂ 25 ਕੁ ਦਿਨ ਮਹੀਨਾ, ਸੂਈ ਨੂੰ ਕੋਈ 3 ਕੁ ਮਹੀਨੇ ਆ ਜੀ ਸਾਡੇ।
ਅਜੇ ਤੱਕ ਦੋਸਤੋ ਕਨਫਰਮ ਕੋਈ ਨਹੀਂ, ਕਿਉਂਕਿ ਵੀਰ ਆਂਦਾ ਵੀ ਡਾਕਟਰ ਆਊਗਾ ਫੇਰ ਆਪਾਂ ਚੈੱਕ ਕਰਾਵਾਂਗੇ, ਫੇਰ ਕਨਫਰਮ ਹੋਊਗੀ।
ਨਹੀਂ ਜੀ, ਕਨਫਰਮ ਵਾਲਾ ਮੁੱਲ ਹੀ ਨਹੀਂ ਜੀ ਕੋਈ। ਕਨਫਰਮ ਹੋਈ ਤੇ 65,000 ਦੀ ਝੋਟੀ ਹੈ।
ਠੀਕ ਹੈ ਜੀ।
ਹਾਂਜੀ,
ਲਓ ਜੀ, ਕਰੋ ਚੈੱਕ ਦੋਸਤੋ, ਇਹ ਵੀ ਪੂਰੀ ਰਾਜੀ, ਪੂਰੀ ਜੰਮੀ ਪਲੀ।
ਦੱਸਾਂ ਜੀ ਆਪਾਂ ਅੱਜ ਐ ਪੂਰਾ ਚਲੋ ਮਾਨਤਾਨ ਕਰਤਾ ਵੀ ਜਿਹੜਾ ਕੋਈ ਨਹੀਂ ਕੋਈ ਤੁਹਾਡੇ ਚੈਨਲ ਥਰੂ ਆਊ ਆਪਣੇ ਕੋਲ ਤੇ ਆਪਾਂ ਉਹਦਾ ਮਾਨਤਾਨ ਕਰਾਂਗੇ, ਕੋਈ ਗੱਲ ਨਹੀਂ।
ਹਾਂਜੀ,
ਬਾਕੀ ਇਹ ਆ ਵੀ ਪੂਰਾ ਖਿੱਚ ਕੇ ਮੁੱਲ ਕਰਦੇ ਆ ਜੀ, ਦਿੰਦਾ ਨਹੀਂ, ਬਾਹਰੋਂ ਨਹੀਂ ਮਿਲਦਾ ਮਾਲ।
ਠੀਕ ਹੈ, ਠੀਕ ਹੈ ਜੀ।
ਹਾਂਜੀ ਹਾਂਜੀ,
ਮੁੱਲ ਦੋਸਤੋ ਬਿਲਕੁਲ ਛੋਟੇ ਛੋਟੇ ਹੀ ਆ ਜੀ, ਹਿਸਾਬ ਲਾਈਏ ਤੇ ਫੰਡਰ ਪਸ਼ੂ ਵਾਲੇ ਮੁੱਲ ਸਾਰੇ ਇੰਨੇ ਦੇ ਵਿੱਚ ਦੋਸਤੋ। ਵੈਸੇ ਵੀ ਜੇ ਸੋਚੀਏ ਤੇ ਮਨ ਆਪਣੇ ਫੰਡਰ ਪਸ਼ੂ ਮਿਲ ਜਾਂਦੇ ਆ ਜਿੰਨੇ ਦੁੱਧ ਦੇ ਵਿੱਚ ਦੋਸਤੋ ਤੁਹਾਨੂੰ ਰੇਟ ਦੇ ਵਿੱਚ ਜਿੰਨੀਆਂ ਦੁੱਧ ਵਾਲੀਆਂ ਮੱਝਾਂ ਮਿਲਦੀਆਂ ਜੀ। ਕਰੋ ਜੀ ਚੈੱਕ ਦੋਸਤੋ।
ਖਰੀ ਪਰੀ 50,000 ਦੀ 53,000 ਚ ਪਾਉ।
53,000 ਰੁਪਏ 'ਚ 100 ਕਿਲੋਮੀਟਰ ਤੱਕ ਪਹੁੰਚ।
ਹਾਂਜੀ
ਲਓ ਜੀ, ਆਓ ਜੀ 6 ਨੰਬਰ ਤੇ।
ਭਾਜੀ, ਦੂਜਣ ਝੋਟੀ ਏ ਪਿਓਰ। ਇਹਨੂੰ ਵੀ ਘਰ ਵਾਲਿਆਂ ਦੇ ਕਹਿਣ ਮੁਤਾਬਕ ਦੂਜਾ ਸੂਆ, ਤੀਜੇ ਸੂਏ ਦੀ ਗਾਂ ਉਹ ਆਂਦੇ ਆ ਵੀ 1.5 ਮਹੀਨੇ ਦੀ ਬਣੀ ਆ।
ਅੱਛਾ ਜੀ, ਇਹ ਵੀ ਦੋਸਤੋ ਸਾਰੀ ਜੈਡ ਬਲੈਕ ਆ, ਥੋੜੀ ਜਿਹੀ ਪੂਛ ਵਾਈਟ ਹੈ।
ਹਾਂਜੀ, ਪਰ ਤੇ ਆਪਾਂ ਪਰ ਬਣੀ ਦੇ ਹਿਸਾਬ ਨਾਲ ਨਹੀਂ ਕੋਈ ਮੁੱਲ ਕਰਨਾ, ਆਪਾਂ ਮੁੱਲ ਕਰਨਾ ਜੀ ਉਦਾਂ। ਜੇ ਆਪਣੇ ਤਾਂ ਚੈੱਕ ਪਾਸ ਹੋ ਗਈ ਤੇ ਫਿਰ 10,000 ਵਾਧਾ ਹੋਊਗਾ ਜਿੰਨਾ ਮੁੱਲ ਕਰਨਾ ਆਪਾਂ ਇਹਦਾ।
ਮਤਲਬ ਜਿਹੜੀ ਵੀ ਮੈਂ ਕਨਫਰਮ ਚੈੱਕ ਪਾਸ ਹੋ ਗਈ ਉਹਦਾ ਰੇਟ ਵੀਡੀਓ 'ਚ ਦੱਸੇ ਗਏ ਤੇ ਰੇਟ ਤੋਂ 10,000 ਰੁਪਇਆ ਵੱਧ ਹੋਊਗਾ।
10,000 ਵੱਧ ਹੈ ਜੀ। ਮੁੜ ਕੇ ਇਹਨਾਂ ਕੋ ਆਖੇ ਵੀ ਤੁਸੀਂ ਵੀਡੀਓ ਤੇ ਮੈਂ ਪਾਈ ਇਹ ਚੈੱਕ ਕਰਾਵਾਂਗੇ, ਤੇ ਆਪਾਂ ਹਜੇ ਵੀਡੀਓ ਆਪਾਂ ਚੈੱਕ ਪਾਸ ਵਾਲਾ ਮੁੱਲ ਹੀ ਨਹੀਂ ਕਰਦੇ।
ਠੀਕ ਹੈ ਜੀ। ਹਾਂਜੀ ਹਾਂਜੀ ਹਾਂਜੀ, ਮੁੱਲ ਦੀ ਨਹੀਂ ਕਰਨ ਦੇ। ਹਾਂਜੀ ਹਾਂਜੀ।
ਨਹੀਂ ਜੀ, ਉਹ ਤੇ ਚਲੋ ਕਿਸਮਤ ਹੈ ਜੀ।
ਕੀ ਇਹਦਾ ਆਪਣੇ ਦੁੱਧ ਕਿੰਨਾ ਹੈਗਾ ਇਸ ਥੱਲੇ?
ਦੁੱਧ ਭਾਜੀ ਇਹਦੇ ਥੱਲੇ 7 ਲੀਟਰ ਜੇ, ਤੇ ਸੂਈ ਨੂੰ ਇਹਨੂੰ ਵੀ 3.5 4 ਮਹੀਨੇ ਤੇ ਬਣੀ ਨੂੰ ਉਹ ਆਂਦੇ ਵੀ 1.5 ਕੁ ਮਹੀਨਾ ਹੋ ਗਿਆ ਟੀਕਾ ਭਰੇ।
ਡੇਢ ਮਹੀਨਾ ਲੱਗ ਗਿਆ, 40-45 ਦਿਨ ਦਾ ਟਾਈਮ ਇਹਨੂੰ ਗਾਂ ਟੀਕਾ ਲੱਗੇ ਨੂੰ ਹੋ ਗਿਆ ਹਨਾ।
ਹਾਂਜੀ ਹਾਂਜੀ ਹਾਂਜੀ, ਹਾਂ, ਪਰ ਆਪਾਂ ਹਜੇ ਚੈੱਕ ਪਾਸ ਵਾਲਾ ਮੁੱਲ ਨਹੀਂ ਕਰਨਾ।
ਠੀਕ ਹੈ ਜੀ।
ਆਪਾਂ ਇਹਦੀ ਜਿਹੜੀ ਇਹ ਜੈਸ ਨੂੰ ਆ ਨਾ, ਭਾਵੇਂ ਜਿੱਥੇ ਮਰਜ਼ੀ ਕੋਲ ਲੈ ਜੇ 100 ਕਿਲੋਮੀਟਰ ਜਿੱਥੋਂ ਤੱਕ ਬਣਦਾ ਹੋਊਗਾ, ਇਹ 100 ਕਿਲੋਮੀਟਰ ਆਪਾਂ ਪਹੁੰਚ ਜਿਹੜੀ ਕਰਾਂਗੇ ਪੂਰੇ 50,000 ਦੇ ਵਿੱਚ।
ਪੂਰੇ 50,000 ਦੇ ਵਿੱਚ।
ਹਾਂਜੀ ਹਾਂਜੀ, ਤੇ ਉਦਾਂ ਜਿਹੜੀ ਆ ਜੈਸ ਨੂੰ ਜਿਹੜੀ ਆ ਉਹ 47,000 ਦੀ ਦੇਣੀ, ਕਸਾਈ ਵਾਲਾ ਕੋਈ ਮੁੱਲ ਨਹੀਂ ਜੇ ਭਾਜੀ ਆਪਣਾ।
ਠੀਕ ਹੈ ਜੀ। ਉਹ 47,000। ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ,
ਕੱਢੋ ਜੀ ਬਾਹਰ। ਲਓ ਦੋਸਤੋ, ਸੂਆ ਇਹ ਵੀ ਆਪਣੇ ਦੂਜਾ ਸੂਈ ਵੀਰ,
ਦੂਜਾ ਸੂਈ ਜੀ ਤੀਜੇ ਦੀ ਬਣੀਗਾ।
ਤੀਜੇ ਵਾਸਤੇ ਦੋਸਤੋ ਗੱਭਣਿਆ ਗਾਂ, ਡੇਢ ਕੁ ਮਹੀਨੇ ਦਾ ਟਾਈਮ ਹੋ ਗਿਆ ਟੀਕਾ ਲੱਗੇ ਨੂੰ। 8 ਕਿਲੋ ਦੁੱਧ ਆ, ਵੀਰ ਕਹਿੰਦਾ 7 ਕਿਲੋ, ਕੋਈ ਮੰਨ ਕੇ ਸੌਦਾ ਕਰ ਲੇ।
7 ਕਿਲੋ ਜੀ, 7 ਕਿਲੋ ਦੁੱਧ ਹੈ ਜੀ ਪੱਕਾ।
ਅੱਛਾ, 7 ਕਿਲੋ ਪੱਕਾ ਜੀ।
ਹਾਂਜੀ ਹਾਂਜੀ ਹਾਂਜੀ,
ਲਓ ਜੀ, ਕਰੋ ਚੈੱਕ ਜੀ ਦੋਸਤੋ, ਇਹ ਵੀ ਪੂਰੀ ਰਾਜੀ ਜੰਮੀ ਪਲੀ ਪੂਰੀ ਚੈੱਕ ਕਰ ਲਿਓ। 100 ਕਿਲੋਮੀਟਰ ਤੱਕ ਦੀ ਪਹੁੰਚ ਇਹਦੀ ਵੀ ਦੋਸਤੋ ਹੋਊਗੀ ਜੀ। ਹਾਂ ਲਓ ਜੀ, ਲਿਆਓ ਜੀ ਮੁੜੋ। ਦੋਸਤੋ ਨਿੱਕੇ ਨਿੱਕੇ ਮੁੱਲ ਸਾਰੀਆਂ ਮੱਝਾਂ ਦੇ।
ਨਹੀਂ ਜੀ ਕੋਈ ਜ਼ਿਆਦਾ ਹੈਗਾ ਹੀ ਨਹੀਂ ਹਜੇ ਵੀ। ਜੇ ਕੋਈ ਚਲੋ ਭੈਣ ਭਰਾ ਆਪਦੀ, ਆਪਾਂ ਤੇ ਇਹ ਗੱਲ ਆਨੇ ਅਗਲੇ ਨੂੰ ਵੀ ਸਾਈ ਆਪਣੇ ਨਾਲ ਕਰਕੇ ਬਾਜ਼ਾਰ ਵੇਖ ਕੇ ਫਿਰ ਵੇ ਲੈ ਤੂੰ, ਸਾਈ ਵੀ ਭਾਵੇਂ ਬਾਅਦ ਚ ਕਰੇ ਕੋਈ।
ਠੀਕ ਹੈ ਜੀ, ਠੀਕ ਹੈ ਜੀ।
ਨਹੀਂ ਜੀ, ਆਪਾਂ ਇਹ ਨਹੀਂ ਗੱਲ ਕੋਈ।
ਲਓ ਜੀ, ਕਰ ਲਓ ਚੈੱਕ ਦੋਸਤੋ।
6 ਨਗ ਦੋਸਤੋ ਦਿਖਾਏ ਆ, ਪ੍ਰੋਪਰ ਡਿਟੇਲ ਸਾਰੀ ਜਿਹੜੀ ਆ ਵੀਰ ਵਰਿਆਮ ਨੇ ਤੁਹਾਨੂੰ ਸਾਰੀ ਦੱਸ ਹੀ ਦਿੱਤੀ ਆ ਕੱਲੀ ਕੱਲੀ ਮੱਝ ਦੀ।
ਚਲੋ ਜ਼ਿਆਦਾ ਨਹੀਂ ਜਾਂਦੇ, ਬਾਜ਼ਾਰ ਮੁਤਾਬਕ ਆਪਣੇ ਫਾਰਮ ਤੇ 10,000 ਮੈਂ ਲੈਸ ਮਿਲੂਗੀ ਹਰ ਕੋਈ, ਭਾਵੇਂ ਤੋਕੜ ਗੱਭਣ ਹੋਵੇ, ਬੱਚੇ ਵਾਲੀ ਹੋਵੇ, ਭਾਵੇਂ ਬੱਚੇ ਤੋਂ ਬਿਨਾਂ।
ਹਾਂਜੀ ਹਾਂਜੀ, ਠੀਕ ਹੈ ਜੀ।
ਹਾਂਜੀ ਹਾਂਜੀ
ਠੀਕ ਹੈ ਦੋਸਤੋ, 6 ਨਗ ਹੈ, 6 ਨਗ ਸੂਏ ਸਵਾਏ, ਇੱਕ ਟਾਈਮ ਦੋ ਟਾਈਮ ਚੋ ਕੇ ਤਸੱਲੀ ਕਰਨ ਦਾ ਤੁਹਾਡਾ ਹੱਕ ਹੈ, ਜ਼ਰੂਰ ਕਰਿਆ ਕਰੋ। ਬਾਕੀ ਦੋਸਤੋ ਇੱਕ ਮੱਝ ਨੀਲੀ ਰਾਵੀ ਦੀ ਫੇਰ ਮੈਂ ਦੁਬਾਰਾ ਤੁਹਾਨੂੰ ਵਿਖਾ ਦਿੰਦਾ, ਕਰੋ ਚੈੱਕ। ਲਓ ਜੀ, ਐਡਰੈਸ ਦੋਸਤੋ ਇੱਕ ਵਾਰੀ ਵੀਰ ਦਾ ਫੇਰ ਬੋਲ ਦੇਣਾ। ਪਿੰਡ ਵੀਰ ਦਾ ਹੈਗਾ ਝਮਕੇ, ਤਹਿਸੀਲ ਤੇ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਨਾਮ ਆ ਭਾਜੀ ਉਹਨਾਂ ਦਾ ਪ੍ਰਤਾਪ ਸਿੰਘ ਸ਼ਾਹ, ਜਿਨ੍ਹਾਂ ਦੇ ਫਾਰਮ ਤੋਂ ਅੱਜ ਆਪਾਂ ਵੀਡੀਓ ਬਣਾਉਣ ਡਏ ਆ। ਫੋਨ ਨੰਬਰ ਵੀਰ ਆਪਣਾ ਇੱਕ ਵਾਰੀ ਫੇਰ ਬੋਲ ਦਈਏ।
ਹਾਂਜੀ ਭਾਜੀ, ਫੋਨ ਨੰਬਰ ਹੈਗਾ ਜੀ 6284441127, 6284441127।
ਠੀਕ ਹੈ ਜੀ।
ਤੇ ਇਹੋ ਬੇਨਤੀਆਂ ਭਾਜੀ ਵੀ ਸਾਰੀ ਵੀਡੀਓ ਸਾਰੇ ਡੰਗਰ ਦੀ ਆਪਾਂ ਕੱਲੀ ਕੱਲੀ ਡਿਟੇਲ ਦੱਸੀ ਆ, ਹੁਣੇ ਡੰਗਰ ਆਏ ਜੇ, ਤੇ ਜਿਹੜਾ ਭੈਣ ਭਰਾ ਲੈਂਦਾ ਆਪਦੀ ਤਸੱਲੀ ਕਰਕੇ ਤੇ ਆਪਦੀ ਚੋ ਕੇ ਖੜੇ।
ਹੂੰ ਹੂੰ ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ, ਧੰਨਵਾਦ ਦੋਸਤੋ ਤੁਹਾਡਾ ਵੀਡੀਓ ਦਾ।
ਹਾਂਜੀ ਹਾਂਜੀ, ਸਤਿ ਸ਼੍ਰੀ ਅਕਾਲ।